ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸੀ ਹੋਈ ਫਤਿਹ ਦੀ ਸਾਂਝ ਕਰੀਏ ਗਜ ਵਜ ਕੇ ਅੱਖੋ ਜਿਵਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ 108 ਵਾਰ ਮੂਲ ਮੰਤਰ ਦਾ ਜਾਪ ਕਰਨ ਤੋਂ ਬਾਅਦ ਇਸ ਪੰਕਤੀ ਦਾ ਜਾਪ ਕਰ ਲਓ ਸਾਧ ਸੰਗਤ ਜੀ ਸਾਰੇ ਕੰਮ ਠੀਕ ਹੋ ਜਾਣਗੇ ਸਾਧ ਸੰਗਤ ਜੀ ਤੁਸੀਂ ਇੱਕ ਵਾਰ ਕਰਕੇ ਤੇ ਵੇਖੋ ਸਾਧ ਸੰਗਤ ਜੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਤੇ ਆਉਂਦੇ ਹਾਂ ਤਵਾਈ ਗੁਰਜੀ ਸਾਡੀ ਝੋਲੀ ਵਿੱਚ ਕਿੰਨੇ ਖੁਸ਼ੀਆਂ ਪਾਉਂਦੇ ਹਨ ਸਾਧ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੀ ਲੈ ਕੇ ਹਾਜ਼ਰੀ ਲਗਾਉਣਾ ਜੀ ਅਤੇ ਸੰਤ ਬਾਬਾ ਦੀਪ ਸਿੰਘ ਜੀ ਲੈ ਕੇ ਹਾਜ਼ਰੀ ਲਗਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਧ ਸੰਗਤ ਜੀ ਬਾਬਾ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਬਾਬਾ ਜੀ ਰੋਜ਼ ਨੰਮੀਆਂ ਵੀਡੀਓਜ਼ ਨੂੰ ਵੇਖ ਸਕੋ ਸਾਧ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਲ ਪਾਉਂਦੇ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਮੂਲ ਮੰਤਰ ਦੀ ਤਾਕਤ ਬਾਰੇ ਦੱਸਾਂਗੇ ਸਾਧ ਸੰਗਤ ਜੀ ਇਹ ਕਿੱਥੇ-ਕਿੱਥੇ ਤੱਕ ਸਹਾਈ ਹੁੰਦੀ ਹੈ ਇਸ ਤਾਕਤ ਦਾ صدਕਾ ਸਾਨੂੰ ਸਾਰੀਆਂ ਪਰੇਸ਼ਾਨੀਆਂ ਤੋਂ ਕਿ ਮੇ ਛੁਟਕਾਰਾ ਮਿਲ ਸਕਦਾ ਹੈ ਸਾਧ ਸੰਗਤ ਜੀ ਤੁਹਾਡੇ ਸਿਰ ਤੇ ਤਨ ਤਨ ਬਾਬਾ ਦੀਪ ਸਿੰਘ ਜੀ ਦਾ ਮਿਹਰ ਭਰਿਆ ਹੱਥ ਹੈ ਤਨ ਤਨ ਬ੍ਰਹਮ ਗਿਆਨੀ ਸਤਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਿਹਰ ਭਰਿਆ ਹੱਥ ਹੈ ਸਾਧ ਸੰਗਤ ਜੀ ਤੁਸੀਂ ਧਿਆਨ ਦੇ ਨਾਲ ਇਸ ਕਥਨ ਅੰਤ ਤੱਕ ਜਰੂਰ ਸੁਣਨਾ ਜੀ ਸਾਧ ਸੰਗਤ ਜੀ ਮੂਲ ਮੰਤਰ ਦਾ ਜਾਪ ਕਰਨ ਨਾਲ ਮੂਲ ਮੰਤਰ ਦੀ ਕਰਾਮਾਤ ਕਿਵੇਂ ਵਰਤਦੀ ਹੈ ਸਾਧ ਸੰਗਤ ਜੀ ਮੂਲ ਮੰਤਰ ਦਾ ਅਰਥ ਹੈ ਸਾਰੀਆਂ ਹੀ ਚੀਜ਼ਾਂ ਦਾ ਮੂਲ ਪਾਪ ਕੇ ਸਾਰੀਆਂ ਹੀ ਚੀਜ਼ਾਂ ਦਾ ਤੋੜ ਹੈ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਮੂਲ ਮੰਤਰ ਦਾ ਜਾਪ ਹੀ ਹੈ ਸਾਧ ਸੰਗਤ ਜੀ ਮੂਲ ਮੰਤਰ ਦਾ ਜਾਪ ਕਰਨ ਨਾਲ ਕਿਵੇਂ ਲੋਕ ਪਰਲੋਕ ਦੇ ਸਾਰੇ ਕੰਮ ਠੀਕ ਹੋ ਜਾਂਦੇ ਹਨ ਸਾਥ ਸੰਗਤ ਜੀ ਕਿਵੇਂ ਇਹ ਨਾਨਕ ਹੋਸੀ 20 ਸਾਲ 20 ਸੱਚ ਤਕ ਪੂਰਨ ਇਹ ਮੰਤਰ ਹੈ ਸਾਥ ਸੰਗਤ ਜੀ ਵਾਹਿਗੁਰੂ ਜੀ ਜਿਵੇਂ ਅਸੀਂ ਕਈ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਾਂ ਹਰ ਜਗਤ ਦੇ ਮੂਲ ਮੰਤਰ ਦਾ ਜਾਪ ਲਿਖਿਆ ਤੇ ਹੁੰਦਾ ਹੀ ਹੈ ਸਾਥ ਸੰਗਤ ਜੀ ਤੁਸੀਂ ਪਟਨਾ ਸਾਹਿਬ ਹੀ ਦੇਖ ਲਵੋ ਜਿੱਥੇ ਮਹਾਰਾਜ ਜੀ ਨੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਲੰਗਿਆਂ ਵਾਲੇ ਪਾਤਸ਼ਾਹ ਜੀ ਨੇ ਸਾਧ ਸੰਗਤ ਜੀ ਮੂਲ ਮੰਤਰ ਤਾਂ ਜਾਪ ਤੇ ਲਿਖਿਆ ਹੋਈ ਹੋਇਆ ਹੈ ਸਾਧ ਸੰਗਤ ਜੀ ਉੱਥੇ ਦਸਵੇਂ ਪਾਤਸ਼ਾਹ ਜੀ ਨੇ ਆਪਣੇ ਦਸਤਕ ਵੀ ਕੀਤੇ ਹੋਏ ਹਨ ਸਾਧ ਸੰਗਤ ਜੀ ਦਸਵੇਂ ਪਾਤਸ਼ਾਹ ਨੇ ਤੁਸੀਂ ਇਸ ਤਰ੍ਹਾਂ ਦਰਸ਼ਨ ਕਰ ਸਕਦੇ ਹਾਂ ਸਾਧ ਸੰਗਤ ਜੀ ਹੁਣ ਗੱਲ ਕਰਦੇ ਹਾਂ ਮੂਲ ਮੰਤਰ ਦੀ ਸ਼ਕਤੀ ਜਿਨ੍ਹਾਂ ਵਿਅਕਤੀਆਂ ਮੂਲ ਮੰਤਰ ਦਾ ਜਾਪ ਕਰਦੇ ਹਨ ਉਹਨਾਂ ਨੂੰ ਕੀ ਕੀ ਪ੍ਰਾਪਤ ਹੋ ਜਾਂਦਾ ਹੈ ਸਾਧ ਸੰਗਤ ਜੀ ਇਹ ਸੱਚ ਹੈ ਉਹਨਾਂ ਨੂੰ ਸਾਰੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ ਸਾਧ ਸੰਗਤ ਜੀ ਕਿਵੇਂ ਤੁਹਾਡੇ ਸਾਰੇ ਖਜ਼ਾਨੇ ਭਰ ਜਾਂਦੇ ਹਨ ਸਰੀਰ ਵਿੱਚ ਅਰੋਗਤਾ ਆ ਜਾਂਦੀ ਹੈ ਜੇ ਤੁਹਾਨੂੰ ਕੋਈ ਪੁਰਾਣੀ ਸਮੇ ਤੋਂ ਰੋਗ ਲੱਗਿਆ ਹੋਇਆ ਹੈ ਤਾਂ ਸਾਧ ਸੰਗਤ ਜੀ ਉਹ ਵੀ ਜੜ ਤੋਂ ਠੀਕ ਹੋ ਜਾਂਦਾ ਹੈ ਸਾਧ ਸੰਗਤ ਜੀ ਜੇਕਰ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਦੇ ਹੋਗੇ ਤਾਂ ਤੁਹਾਡੇ ਤਨ ਮਨ ਧਨ ਦੇ ਸਾਰੇ ਰੋਗ ਠੀਕ ਹੋ ਜਾਣਗੇ ਜਿਹੜਾ ਵੀ ਇਹ ਜਪਣ ਲੱਗ ਗਿਆ ਸਾਧ ਸੰਗਤ ਜੀ ਉਸ ਦੀ ਸੋਚ ਵੀ ਬਹੁਤ ਵਧੀਆ ਤਰੀਕੇ ਨਾਲ ਬਦਲ ਜਾਵੇਗੀ ਸਾਧ ਸੰਗਤ ਜੀ ਇਸੇ ਵਿਧੀ ਬਾਰੇ ਤੁਹਾਨੂੰ ਅੱਜ ਅਸੀਂ ਦੱਸਾਂਗੇ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਤੇ ਅੰਮ੍ਰਿਤ ਵੇਲੇ ਉੱਠਣਾ ਹੈ ਸਾਧ ਸੰਗਤ ਜੀ ਜੋ ਅੰਮ੍ਰਿਤ ਵੇਲੇ ਨਹੀਂ ਉੱਠ ਸਕਦੇ ਤਾਂ ਵੀ ਕੋਈ ਗੱਲ ਨਹੀਂ ਸਾਧ ਸੰਗਤ ਜੀ ਉਹ ਦਿਨ ਦੇ ਵਿੱਚ ਜਦੋਂ ਮਰਜ਼ੀ ਮੂਲ ਮੰਤਰ ਦਾ ਜਾਪ ਕਰ ਸਕਦੇ ਹਨ ਸਾਧ ਸੰਗਤ ਜੀ ਤੁਸੀਂ ਸਭ ਤੋਂ ਪਹਿਲਾਂ ਇਸ਼ਨਾਨ ਕਰਕੇ ਸੁੱੱਚੇ ਕੱਪੜੇ ਪਾਉਣੇ ਨੇ ਸਾਧ ਸੰਗਤ ਜੀ ਫਿਰ ਤੁਸੀਂ ਨੇ ਵਾਹਿਗੁਰੂ ਜੀ ਦਾ ਆਸਣ ਲਗਾਉਣਾ ਹੈ ਆਸਣ ਲਗਾ ਕੇ ਸਾਧ ਸੰਗਤ ਜੀ ਤੁਸੀਂ ਕੋਲ ਜਲ ਰੱਖਣਾ ਹੈ ਜਦੋਂ ਵੀ ਤੁਸੀਂ ਮੂਲ ਮੰਤਰ ਦਾ ਜਾਪ ਸ਼ੁਰੂ ਕਰਨਾ ਹੈ ਉਸ ਤੋਂ ਪਹਿਲਾਂ ਤੁਸੀਂ ਇੱਕ ਗਲਾਸ ਦੇ ਵਿੱਚ ਉਸ ਨੂੰ ਟੱਕ ਕੇ ਕੋਲ ਰੱਖਣਾ ਹੈ ਸਾਧ ਸੰਗਤ ਜੀ ਤੁਸੀਂ ਫਿਰ ਸ਼ੁਰੂ ਕਰਨਾ ਹੈ ਸਾਧ ਸੰਗਤ ਜੀ 108 ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਉਸ ਤੋਂ ਬਾਅਦ ਤੁਸੀਂ ਇਸ ਪੰਗਤੀ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਕਟਕਟ ਕੀ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਸਾਧ ਸੰਗਤ ਜੀ ਤਿੰਨੇ ਤਾਂ ਪਨਿਵਾਰਨ ਹਾਰਾ ਦੁੱਖ ਹੰਤਾ ਸੁਖ ਰਾਸ ਤਾਂ ਕੋ ਬਿਗਨ ਨਾ ਲੱਗੋ ਜਾ ਕੀ ਪ੍ਰਭ ਅਗੇ ਅਰਦਾਸ ਸਾਧ ਸੰਗਤ ਜੀ ਇਸ ਦੇ ਉਪਰੰਤ ਤੁਸੀਂ ਨੇ ਇਸ ਪੰਕਤੀ ਦਾ ਜਾਪ ਕਰਕੇ ਫਿਰ ਅਰਦਾਸ ਕਰਨੀ ਹੈ ਸਾਧ ਸੰਗਤ ਜੀ ਤੁਸੀਂ ਅਰਦਾਸ ਕਰਨ ਤੋਂ ਬਾਅਦ ਵਾਹਿਗੁਰੂ ਜੀ ਅੱਗੇ ਜੋ ਵੀ ਤੁਹਾਨੂੰ ਦੁੱਖ ਪਰੇਸ਼ਾਨੀ ਹੈ ਅਲਤਾਸ ਦੇ ਵਿੱਚ ਵਾਇਗੁਰ ਜੀ ਅੱਗੇ ਝੋਲੀ ਾਟ ਕੇ ਸਾਧ ਸੰਗਤ ਜੀ ਇਸ ਤਰ੍ਹਾਂ ਤੁਸੀਂ ਵਾਇਗੁਰ ਜੀ ਅੱਗੇ ਅਲਤਾਸ ਕਰਨੀ ਹੈ ਸਾਧ ਸੰਗਤ ਜੀ ਫਿਰ ਜੋ ਤੁਸੀਂ ਪਾਠ ਕਰਦੇ ਸਮੇਂ ਮੂਲ ਮੰਤਰ ਦਾ ਆਪ ਜੀ ਦੇ ਕੋਲ ਜਲ ਰੱਖਿਆ ਸੀ ਸਾਧ ਸੰਗਤ ਜੀ ਜੇ ਤੁਹਾਡੇ ਕੋਈ ਦੁੱਖ ਰੋਗ ਹੈ ਸਾਧ ਸੰਗਤ ਜੀ ਉਸ ਨੂੰ ਪਿਲਾ ਦੇਣਾ ਹੈ ਸਾਧ ਸੰਗਤ ਜੀ ਜੇ ਘਰ ਦੇ ਵਿੱਚ ਮਾੜੀਆਂ ਸ਼ਕਤੀਆਂ ਨੇ ਘਰ ਦੇ ਵਿੱਚ ਭੂਤਾ ਪ੍ਰੇਤਾਂ ਦਾ ਵਾਸਾ ਹੈ ਤਾਂ ਤੁਸੀਂ ਛਿੱਟਾ ਲਗਾ ਦੇਣਾ ਹੈ ਸਾਧ ਸੰਗਤ ਜੀ ਜਿਸ ਜਿਸ ਕੋਈ ਕਾਹੂ ਕੋਈ ਕਾਰੋਬਾਰ ਨਹੀਂ ਚੱਲ ਰਿਹਾ ਸਾਧ ਸੰਗਤ ਜੀ ਉਸ ਜਗ੍ਹਾ ਤੇ ਵੀ ਤੁਸੀਂ ਛਿੱਟਾ ਲਗਾ ਦੇਣਾ ਹੈ ਸਾਧ ਸੰਗਤ ਜੀ ਫਿਰ ਦੇਖਿਓ ਤੁਸੀਂ ਵਾਹਿਗੁਰੂ ਜੀ ਦੀ ਕਰਾਮਾਤ ਸਾਧ ਸੰਗਤ ਜੀ ਇਹ ਤੁਸੀਂ ਸਾਧ ਸੰਗਤ ਜੀ 11 ਦਿਨ ਕਰਨਾ ਹੈ ਇਸੇ ਤਰ੍ਹਾਂ ਮੂਲ ਮੰਤਰ ਦਾ 108 ਵਾਰ ਜਾਪ ਸਾਧ ਸੰਗਤ ਜੀ ਇਹ ਕੋਈ ਵੀ ਘਰ ਦਾ ਜੀ ਕਰ ਸਕਦਾ ਹੈ ਇਸ ਦੇ ਨਾਲ ਸਾਧ ਸੰਗਤ ਜੀ ਤੁਹਾਨੂੰ ਸਾਰੀਆਂ ਰਿਧੀਆਂ ਸਿੱਧੀਆਂ ਪ੍ਰਾਪਤ ਹੋ ਜਾਣਗੀਆਂ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ ਸਾਰੇ ਕੰਮ ਚੱਲ ਪੈਣਗੇ ਸਾਧ ਸੰਗਤ ਜੀ ਇਸ ਤਰ੍ਹਾਂ ਤੁਸੀਂ ਇਸ ਵਿਧੀ ਦੇ ਨਾਲ ਕਰਨਾ ਹੈ ਸਾਧ ਸੰਗਤ ਜੀ ਸੰਤ ਮਹਾਂਪੁਰਸ਼ ਸੰਤ ਬਾਬਾ ਅਜੀਤ ਸਿੰਘ ਜੀ ਸਾਧ ਸੰਗਤ ਜੀ ਸਾਡੇ ਘਰ ਦੇ ਵਿੱਚ ਵੀ ਸਾਧ ਸੰਗਤ ਜੀ ਇਦਾਂ ਥੋੜੀ ਪ੍ਰੋਬਲਮ ਸੀ ਸਾਧ ਸੰਗਤ ਜੀ ਸੰਤ ਮਹਾਂਪੁਰਸ਼ਾ ਜੀ ਨੇ ਸਾਨੂੰ ਇਹ ਦਸਿਆ ਸੀ ਕਿ ਤੁਸੀਂ ਇਸ ਵਿਧੀ ਦੇ ਨਾਲ ਕਰੋ ਤੁਹਾਡੇ ਸਾਰੇ ਕੰਮ ਠੀਕ ਹੋ ਜਾਣਗੇ ਸਾਧ ਸੰਗਤ ਜੀ ਅਸੀਂ ਇਸ ਵਿਧੀ ਦੇ ਨਾਲ ਪਾਠ ਕੀਤਾ ਸਾਧ ਸੰਗਤ ਜੀ ਸਾਡੇ ਸਾਰੇ ਕੰਮ ਸਵਰਗੇ ਜਿਸ ਕਰਕੇ ਸਾਧ ਸੰਗਤ ਜੀ ਮੇਰਾ ਗੁਰੂ ਮਹਾਰਾਜ ਜੀ ਨਾਲ ਇੰਨਾ ਪਿਆਰ ਪੈ ਗਿਆ ਸਾਧ ਸੰਗਤ ਜੀ ਇਹ ਇਸ ਤਰ੍ਹਾਂ ਤੁਸੀਂ ਇਸ ਵਿਧੀ ਦੇ ਨਾਲ ਕਰੋ ਇਹ ਮੇਰੀ ਆਪ ਬੀਤੀ ਹੋਈ ਘਟਨਾ ਹੈ ਸਾਧ ਸੰਗਤ ਜੀ ਸਾਥ ਸੰਗਤ ਜੀ ਵੈਗੁਰ ਜੀ ਇਸ ਲਈ ਸਾਨੂੰ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ ਤੁਸੀਂ ਇਸ ਪਾਠ ਨੂੰ ਕਰੋਗੇ ਸਾਥ ਸੰਗਤ ਜੀ ਤੁਹਾਨੂੰ ਸਭ ਕੁਝ ਮਿਲ ਜਾਵੇਗਾ ਮੂਲ ਮੰਤਰ ਦਾ ਜਾਪ ਹੈ ਨਾ ਇਹ ਸਾਰਾ ਕੁਝ ਦੇ ਦਿੰਦਾ ਹੈ ਸਾਥ ਸੰਗਤ ਜੀ ਜੋ ਮਰਜ਼ੀ ਲੈ ਲਓ ਮੂਲ ਮੰਤਰ ਦੇ ਜਾਪ ਨਾਲ ਪਰਮਾਤਮਾ ਜੀ ਵੀ ਮਿਲ ਪੈਂਦੇ ਨੇ ਸਾਥ ਸੰਗਤ ਜੀ ਮੂਲ ਮੰਤਰ ਜੱਪਣ ਵਾਲੇ ਇਰਤ ਗਿਰਤ ਹਮੇਸ਼ਾ ਸ਼ਹੀਦਾ ਸਿੰਘਾਂ ਦਾ ਪੈਰਾ ਲੱਗ ਜਾਂਦਾ ਹੈ 사ਤ ਸੰਗਤ ਜੀ ਇਹ ਪੱਕੀ ਗੱਲ ਹੈ ਕਿ ਦੇਵੀ ਸ਼ਕਤੀਆਂ ਉਹਨਾਂ ਦੇ ਨਾਲ ਰਹਿਣ ਲੱਗ ਪੈਂਦੀਆਂ ਹਨ 사ਤ ਸੰਗਤ ਜੀ ਚੰਗੀਆਂ ਰੂਹਾਂ ਨਾਲ ਨਾਲ ਰਹਿਣ ਲੱਗ ਪੈਂਦੀਆਂ ਹਨ 사ਤ ਸੰਗਤ ਜੀ ਜੀਵਨ ਸਹੀ ਮਾਰਗ ਤੇ ਆਪਣੇ ਆਪ ਆ ਜਾਂਦਾ ਹੈ ਮੂਲ ਮੰਤਰ ਬਹੁਤ ਹੀ ਤਾਕਤਵਰ ਜਾਪ ਹੈ ਇਸ ਵਿੱਚ ਬਹੁਤ ਊਰਜਾ ਪਰਮਾਤਮਾ ਦੀ ਆਪ ਭਰੀ ਹੋਈ ਹੈ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਜੀ ਦਾ ਇਹ ਪ੍ਰਕਾਸ਼ ਨਾਲ ਭਰਿਆ ਹੋਇਆ ਮੰਤਰ ਹੈ ਸਾਧ ਸੰਗਤ ਜੀ ਸੱਚੇ ਪਾਸ਼ਾ ਮਹਾਰਾਜ ਜੀ ਦੀ ਬੇਅੰਤ ਤਾਕਤਾਂ ਉੱਥੇ ਸਾਧ ਸੰਗਤ ਜੀ ਹਾਜ਼ਰ ਨਾਜ਼ਰ ਹੀ ਰਹਿੰਦੀਆਂ ਹਨ ਜਿੱਥੇ ਮੂਲ ਮੰਤਰ ਦਾ ਜਾਪ ਚੱਲਦਾ ਹੈ ਸਾਧ ਸੰਗਤ ਜੀ ਕੁਝ ਸਮਾ ਪਾ ਕੇ ਇਹ ਸਾਤ ਸੰਗਤ ਜੀ ਸਭ ਕੁਝ ਠੀਕ ਕਰ ਦਿੰਦੀਆਂ ਹਨ ਜਦੋਂ ਇਹ ਸਿੱਧ ਹੋ ਜਾਂਦੀਆਂ ਹਨ ਸਾਤ ਸੰਗਤ ਜੀ ਫਿਰ ਆਪਣੇ ਕੰਮ ਸ਼ੁਰੂ ਕਰ ਦਿੰਦੀਆਂ ਹਨ ਕਿ ਤੁਹਾਨੂੰ ਪੂਰੇ ਹੀ ਬ੍ਰਹਿਮੰਡ ਵਿੱਚੋਂ ਉੱਪਰ ਲਿਆ ਦੇਣੀਆਂ ਸਾਤ ਸੰਗਤ ਜੀ ਇਸ ਦਾ ਲੰਮਾ ਅਭਿਆਸ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ ਸਾਨੂੰ ਸਾਰਾ ਹੀ ਕੁਝ ਦੇ ਜਾਣੀਂ ਸਾਤ ਸੰਗਤ ਜੀ ਤੁਹਾਨੂੰ ਇਹ ਜਾਣ ਕੇ ਵਿਸ਼ਵਾਸ ਤੇ ਨਹੀਂ ਹੋਏਗਾ ਪਰ ਜੇਕਰ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਦੇ ਹੋਗੇ ਸਾਧ ਸੰਗਤ ਜੀ ਤਾਂ ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਖੁਦ ਬਦਲਾਅ ਆਉਣੇ ਨਜ਼ਰ ਆ ਜਾਣਗੇ ਸਾਧ ਸੰਗਤ ਜੀ ਇਹ ਤੁਹਾਨੂੰ ਸਦੀਵੀ ਜੀਵਨ ਵੀ ਦੇਣ ਗਿਆ ਸਾਧ ਸੰਗਤ ਜੀ ਸਾਧ ਸੰਗਤ ਜੀ ਮਰਨ ਤੋਂ ਬਾਅਦ ਵੀ ਸ੍ਰੀ ਛੱਡਣ ਤੋਂ ਬਾਅਦ ਵੀ ਪਰਲੋਕ ਵਿੱਚ ਮਾਨਸ ਅਧਿਕਾਰ ਮਿਲ ਜਾਂਦਾ ਹੈ ਸਾਧ ਸੰਗਤ ਜੀ ਮੂਲ ਮੰਤਰ ਤੁਸੀਂ ਜਪ ਕਰਕੇ ਤੇ ਦੇਖੋ ਦੁਸ਼ਮਣ ਵੀ ਤੁਹਾਡੇ ਮਿੱਤਰ ਬਣ ਜਾਣਗੇ ਜਿਹੜੇ ਚੰਗੇ ਮਿੱਤਰ ਨੇ ਉਹ ਤੁਹਾਨੂੰ ਪੁੱਛਣਗੇ ਕਿ ਤੁਸੀਂ ਕੀ ਜਪਦੇ ਹੋ ਤੁਹਾਡੇ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਨਾਸ਼ ਹੋ ਜਾਵੇਗਾ ਸਾਧ ਸੰਗਤ ਜੀ ਜਿਸ ਨਾਲ ਤੁਹਾਨੂੰ ਹਰ ਇੱਕ ਮਨੁੱਖ ਵਿੱਚ ਰੱਬ ਹੀ ਦਿਖੇਗਾ ਸਾਥ ਸੰਗਤ ਜੀ ਤੁਹਾਡਾ ਕਿਸੇ ਨਾਲ ਕੋਈ ਵੈਰ ਨਹੀਂ ਰਹੇਗਾ ਫਿਰ ਤੁਸੀਂ ਦੱਸੋਗੇ ਕਿ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਮੂਲ ਮੰਤਰ ਜਾਪ ਕਰਨ ਨਾਲ ਸਰਬੱਤ ਦਾ ਭਲਾ ਹੀ ਮੰਗਣਾ ਹੈ ਸਾਥ ਸੰਗਤ ਜੀ ਜੇ ਤੁਸੀਂ ਸਰਬੱਤ ਦਾ ਭਲਾ ਮੰਗੋਗੇ ਸਾਥ ਸੰਗਤ ਜੀ ਵਾਹਿਗੁਰੂ ਜੀ ਤੁਹਾਡਾ ਭਲਾ ਕਰਨਗੇ ਸਾਥ ਸੰਗਤ ਜੀ ਸਭ ਨੂੰ ਚੰਗਾ ਕਹਿਣਾ ਹੈ ਜਿਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਵੀ ਫਰਕ ਪੈ ਜਾਵੇਗਾ ਸਾਧ ਸੰਗਤ ਜੀ ਬੁਲ ਮੰਤਰ ਦਾ ਜਾਪ ਸ਼ੁਰੂ ਕਰਕੇ ਤੇ ਦੇਖੋ ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਬਦਲਾ ਖੁਦ ਨਜ਼ਰ ਆਵੇਗਾ ਸਾਧ ਸੰਗਤ ਜੀ ਐਸੀ ਆਪਣੀ ਅੱਜ ਦੀ ਕਥਾ ਸਾਧ ਸੰਗਤ ਜੀ ਮੋਈ ਨਾ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਸਾਧ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਨੇ ਕਿ ਹਾਜ਼ਰੀ ਲਗਵਾਉਣਾ ਜੀ ਸਾਧ ਸੰਗਤ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਧ ਸੰਗਤ ਜੀ ਅਤੇ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਵੇਖਣ ਨੂੰ ਮਿਲ ਸਕਣ ਸਾਥ ਸੰਗਤ ਜੀ ਹੋਈਆਂ ਬੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜ ਅੱਜ ਕੀ ਆਖੋ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ